ਵਿਕੁੰਡੀਆਂ ਪਾ ਮੁੰਡਿਆ ਛਮ ਛਮ ਤਪੇ ਤੰਦੂਰਿਕੁੰਡੀਆਂ ਪਾ ਮੁੰਡਿਆ ਛਮ ਛਮ ਤਪੇ ਤੰਦੂਰ ਵੇ ਪੀੜੇ ਕਰ ਮੁੰਡਿਆ ਪਰ ਪਰ ਲਾਵਾ ਪੂਰੇ ਪੀੜੇ ਕਰ ਮੁੰਡਿਆ ਪਰ ਪਰ ਲਾਵਾ ਪੂਰ ਵੇ ਰੋਟੀ ਖਾ ਮੁੰਡਿਆ ਹਰੀਆਂ ਮਿਰਚਾਂ ਨਾਲ ਰੋਟੀ ਖਾ ਮੁੰਡਿਆ ਹਰੀਆਂ ਮਿਰਚਾਂ ਨਾਲ ਹਰੀਆਂ ਮਿਰਚਾਂ ਨੇ ਦਿੱਤਾ ਕਾਲਜਾ ਸਾੜ ਹਰੀਆਂ ਮਿਰਚਾਂ ਨੇ ਦਿੱਤਾ ਕਾਲਜਾ ਸਾੜ ਖੂਵਿਚ ਡੁੱਬ ਮਾਰਵੇ ਹੋ ਜਾਊ ਠੰਡਾ ਠਾਰ ਖੂਵਿਚ ਡੁੱਬ ਮਾਰਵੇ ਹੋ ਜਾਉ ਠੰਡਾ ਠਾਰ 니 ਖੂ ਵਿੱਚ ਕਿਉਂ ਡੁੱਬੀਏ ਵਸੀਐ ਸ੍ਰੀ ਕੇ ਨਾਨਕ ਖੂ ਵਿੱਚ ਕਿਉਂ ਡੁੱਬੀਏ ਵਸੀਐ ਸ੍ਰੀ ਕੇ ਨਾਨਕ